ਕਿਸੇ ਨੇ ਠੀਕ ਹੀ ਕਿਹਾ, ਦੋਸਤ ਬਣਾਉਣ ਸਮੇਂ ਸਾਵਧਾਨ ਨਾ ਰਹਿਣ ਵਾਲਿਆਂ ਨੂੰ ਭਵਿੱਖ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਅਜਿਹਾ ਇੱਕ ਵਰਤਾਰਾ ਸੁਲਤਾਨਪੁਰ ਲੋਧੀ ਤੋਂ ਨਿਕਲ ਕੇ ਸਾਹਮਣੇ ਆਇਆ ਹੈ। ਖਬਰ ਬੇਹੱਦ ਦੁਖਦਾਈ ਹੈ। ਜਿਨ੍ਹਾਂ ਦੋਸਤਾਂ ਨੇ ਇੱਕ ਨੌਜਵਾਨ ਨੂੰ ਰੱਬ ਤੋਂ ਵੱਧ ਭਰੋਸਾ ਸੀ, ਉਹਨਾਂ ਦੋਸਤਾਂ ਨੇ ਹੀ ਆਪਣੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਉਧਰ ਜਦੋਂ ਇਸ ਘਟਨਾ ਦਾ ਥਾਣਾ ਸੁਲਤਾਨਪੁਰ ਲੋਧੀ ਪੁਲਿਸ ਨੂੰ ਪਤਾ ਲੱਗਾ ਤਾਂ ਮੌਕੇ ਤੇ ਥਾਣਾ ਮੁਖੀ ਇੰਸਪੈਕਟਰ ਹਰਗੁਰਦੇਵ ਸਿੰਘ ਪੁਲਿਸ ਪਾਰਟੀ ਨਾਲ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਮੈਂ ਹਰਵਿੰਦਰ ਸਿੰਘ, ਜਸਵਿੰਦਰ ਸਿੰਘ ਮੇਰਾ ਛੋਟਾ ਬ੍ਰਦਰ ਹੈ। ਮੈਂ ਆਪਣੇ ਭੂਆ ਦੇ ਕੋਲੇ ਗਿਆ ਹੋਇਆ ਸੀਗਾ। ਇਹਨੂੰ ਫੋਨ ਆਇਆ ਮੇਰੇ ਡੈਡੀ ਦੇ ਚਾਚਾ ਦੇ ਲੜਕੇ ਨੂੰ ਵੀ ਤੂੰ ਘਰੇ ਆ? ਮੈਂ ਕਿਹਾ ਨਹੀਂ, ਮੈਂ ਭੂਆ ਕੋਲ ਗਿਆ। ਕਹਿੰਦਾ ਵੀ ਤੇਰੇ ਭਰਾ ਦੇ ਸੱਟਾਂ ਲਾਤੀਆਂ, ਅਰਸ਼ ਦਾ ਫੋਨ ਆਇਆ ਵੀ ਉਹ ਕਹਿੰਦਾ ਉਹਨੂੰ ਲੈ ਜਾਓ ਚੱਕ ਕੇ। ਤੇ ਇਹ ਵੀ ਲੱਭਦੇ ਆਏ, ਗੱਡੀ ਲੈ ਕੇ ਗਏ ਲੱਭਣ, ਅਸੀਂ ਵੀ ਲੱਭਦੇ ਰਹੇ। ਮੈਂ ਵੀ ਭੂਆ ਕੋਲੋਂ ਆਇਆ। ਆਣ ਕੇ ਜੱਬੋਵਾਲ ਰਾਮੇ ਵਾਲੇ ਰੋਡ ਦੇ ਕੋਲੇ ਕੱਚਾ ਰਾਹ ਜਾਂਦਾ ਵਾ, ਉੱਥੋਂ ਸਾਨੂੰ ਮੋਟਰ ਦੇ ਕੋਲੋਂ ਲੱਭਾ, ਉੱਥੇ ਵੱਢਿਆ ਪਿਆ ਇਹਨਾਂ ਨੇ। ਸਾਹ ਚੱਲਦੇ ਸੀਗੇ ਤੇ ਇੰਨਾ ਸਾਨੂੰ ਉਹਨੇ ਦੱਸਿਆ ਵੀ ਚਾਰ ਜਣੇ ਸੀ, ਬੰਦਿਆਂ ਦੇ ਨਾਂ ਦੱਸੇ ਉਹਨੇ। ਇੱਥੇ ਆਣ ਕੇ ਘੰਟਾ ਹੀ ਯਾਨੀ ਕਿ ਉਹਦਾ ਟ੍ਰੀਟਮੈਂਟ ਚੱਲਦਾ ਰਿਹਾ, ਫੇਰ ਉਹਦੇ ਸ- ਸਾਹ ਰੁਕੇ ਆ।
ਇਹ ਭਾਈ ਕਿੱਦਾਂ ਕੋਈ ਰੰਜਿਸ਼ ਸੀ ਇਹਨਾਂ ਦੀ?
ਨਹੀਂ ਨਹੀਂ, ਹਜੇ ਤਾਂ ਭਾਜੀ ਇਹਨੂੰ ਦੋ ਮਹੀਨੇ ਹੋਏ ਆ ਆਪਣੇ ਬਾਹਰੋਂ ਆਏ ਨੂੰ। ਭਰਾ ਮੇਰੇ ਨੂੰ ਰੰਜਿਸ਼ ਕੋਈ ਨਹੀਂ ਇਹਨਾਂ ਦੀ, ਇਕੱਠੇ ਤੇ ਘੁੰਮਦੇ ਆ ਜੀ। ਸਵੇਰ ਨੂੰ ਸਕੂਲੇ ਮੁੰਡੇ ਨੂੰ ਇਹ ਗੱਡੀ 'ਚ ਛੱਡ ਆਉਂਦਾ ਸਾਡਾ, ਮੇਰਾ ਭਾਂਜਾ ਸਾਡੇ ਕੋਲੇ ਪੜਦਾ ਵਾ ਇੱਥੇ। ਪਰਸੋਂ ਵੀ ਕਹਿੰਦਾ ਮੇਰੇ ਭਰਾ ਨੂੰ ਉਹਨੇ ਚਾਬੀ ਦੇ ਦਿੱਤੀ, ਕਹਿੰਦਾ ਤੂੰ ਚਾਚੇ ਦੇ ਮੁੰਡੇ ਨੂੰ ਲੈ ਜਾ, ਤੈਨੂੰ ਨਹੀਂ ਚਲਾਉਣੀ ਆਉਂਦੀ, ਤੂੰ ਲੈ ਕੇ ਜਾ ਜਵਾਕਾਂ, ਨਾਲੇ ਸਾਡਿਆਂ ਨੂੰ ਛੱਡਿਆ ਸਕੂਲੇ, ਨਾਲੇ ਤੂੰ ਭਾਂਜੇ ਆਪਦੇ ਨੂੰ ਛੱਡਿਆ।
ਕਿਹੜੀ ਕੰਟਰੀ ਤੋਂ ਬਾਹਰ ਆਇਆ ਮੁੰਡਾ?
ਦੁਬਈ ਤੋਂ।
ਦੁਬਈ ਤੋਂ ਬਾਹਰ ਆਇਆ। ਕਿੰਨਾ ਟਾਈਮ ਹੋਇਆ ਬਾਹਰ ਆਏ?
ਬਾਹਰੋਂ ਆਏ ਨੂੰ ਦੋ ਕੁ ਮਹੀਨੇ ਹੋਏ ਆ। ਹਾਂਜੀ।
ਨਾਮ ਕੀ ਹੈ ਇਹਦਾ ਪੂਰਾ ਮ੍ਰਿਤਕ ਦਾ?
ਜਸਵਿੰਦਰ ਸਿੰਘ।
ਕਿਹੜੇ ਪਿੰਡ ਤੋਂ ਨਿਵਾਸੀ ਹੈ?
ਕੁਤਬੀਵਾਲ ਤੋਂ।
ਉਮਰ ਕਿੰਨੀ ਕੁ?
ਉਮਰ ਉਨੱਤੀ ਸਾਲ ਹੈ।
ਮੰਗ ਕਰਨੀ ਚਾਹੁੰਦਾ ਪ੍ਰਸ਼ਾਸਨ ਤੋਂ ਕੋਈ?
ਮੰਗ ਅਸੀਂ ਤਾਂ ਇਨਸਾਫ ਹੀ ਚਾਹੁੰਦੇ, ਇੱਦਾਂ ਦੇ ਬੰਦਿਆਂ ਨੂੰ ਜੀ ਕੜਕ ਤੋਂ ਕੜਕ ਸਜ਼ਾ ਚਾਹੀਦੀ ਹੈ। ਜਿਹੜੇ ਛੋਟੀ ਜਿਹੀ ਉਹਦੀ ਗੁੱਡੀਆ ਵਾ, ਉਹਦੇ ਨਾਲ ਵੀ ਨੀ ਤਰਸ ਕੀਤਾ ਇਹਨਾਂ ਨੇ ਜੀ, ਮਾਰਨ ਲੱਗਿਆ ਵੀ ਉਹਦੇ ਕੋਈ। ਹੁਣ ਉਹ ਵਿਚਾਰੀ ਬਾਪ ਕਿੱਥੋਂ ਲੱਭੂਗੀ? ਅਸੀਂ ਇਨਸਾਫ ਦੀ ਮੰਗ ਕਰਦੇ ਹਾਂ।
ਤੇ ਮੰਗੇ ਦੇ ਮੁੰਡੇ ਦਾ ਨਾਮ ਮੰਗਾ ਸੀ, ਉਹ ਛੋਟਾ ਨਾ, ਜਿਹਦੀ ਡੈਥ ਹੋਈ ਆ। ਜੇ ਉਹਦੇ ਸੱਟ ਲੱਗ ਗਈ ਆ ਤੇ ਮੈਨੂੰ ਫੋਨ ਆਇਆ ਤਾਂ ਉਹਨੂੰ ਚੱਕ ਕੇ ਲੈ ਕੇ ਆਉਣਾ ਵਾ, ਤੇ ਇੰਨੀ ਗੱਲ ਹੋਈ ਤਾਂ ਅਸੀਂ ਆ ਗਏ ਆ। ਅਸੀਂ ਚੱਕ ਕੇ ਇੱਥੇ ਲੈ ਆਏ ਆ ਤੇ ਉਹ ਜਦੋਂ ਉਹਨਾਂ ਨੇ ਟ੍ਰੀਟਮੈਂਟ ਕੀਤਾ ਵਾ ਤੇ ਉਹਨਾਂ ਦੀ ਡੈਥ ਹੋ ਗਈ ਇੱਥੇ।
ਕਿੱਥੋਂ ਇਹ ਬਰਾਮਦ ਹੋਇਆ
ਇਹ ਮੁੰਡਾ ਜੱਬੋਵਾਲ ਦੇ ਸਕੂਲ ਸਕੂਲ ਦੇ ਕੋਲੋਂ, ਰਾਮੇ ਵਾਲੇ ਰੋਡ ਦੇ ਕੋਲੋਂ ਇੱਧਰਲੀ ਸਾਈਡ ਥੋੜਾ ਜਿਹਾ ਰ- ਰਸਤਾ ਜਾਂਦਾ ਇੱਦਾਂ, ਉੱਥੇ ਇੱਕ ਸੀਗਾ ਜਿੱਦਾਂ ਅਸੀਂ ਦਾਤਰ ਦੂਤਰ, ਹਾਂਜੀ, ਵੱਡੇ ਵੱਜੇ ਹੋਏ ਸੀ ਕਾਫੀ।
ਦਾਤਰ ਉੱਤਰ ਵੱਜੇ ਹੋਏ ਸੀ ਇਹਦੇ ਗੋਲੀ ਦੇ? ਲੱਗਦਾ ਕਤਲ ਹੋਇਆ ਉਹ ਮੁੰਡੇ ਦਾ।
ਹਾਂਜੀ, ਮਤਲਬ ਕਤਲ ਹੀ ਹੋ ਗਿਆ ਜਦੋਂ ਕਤਲ ਹੋ ਗਿਆ ਵਾ ਤਾਂ। ਇਹ ਕੁਛ ਮੰਗ ਤਾਂ ਇਨਸਾਫ ਦੀ ਕਰਦੇ ਹਾਂ ਜੀ, ਜੋ ਇਨਸਾਫ।
ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ? ਕੋਈ ਇਹਦੀ ਪੁਰਾਣੀ ਰੰਜਿਸ਼ ਵੀ ਸੀ ਨੌਜਵਾਨ ਦੀ ਕਿਸੇ ਨੂੰ ਨਾਲ ਜਾਂ ਨਹੀਂ?
ਨਹੀਂ, ਰੰਜਿਸ਼ ਇੱਕ ਇਕੱਠੇ ਹੀ ਘੁੰਮਦੇ ਸੀਗੇ।
ਇਹ ਦੋਸਤ ਹੀ ਸੀ ਇਹਨਾਂ?
ਹਾਂ, ਦੋਸਤ ਤੇ ਪਿੰਡ ਸਾਡਾ ਪਰਿਵਾਰ ਹੀ ਤਕਰੀਬਨ ਉਦਾਂ ਉਦਾਂ ਮਤਲਬ ਇੱਕ ਦੂਜੇ ਦੇ ਨਾਲ, ਹਾਂਜੀ, ਅਹ ਪਰਿਵਾਰਕ ਹੀ ਸਾਂਝ ਹੈਗੀ ਆ ਤੇ ਕੋਈ ਇਹਨਾਂ ਦੀ ਗੱਲਬਾਤ ਦਾ ਪਤਾ ਵੀ ਨਹੀਂ ਗੱਲ ਲੱਗਾ ਕੀ ਹੋਇਆ ਕੀ ਨਹੀਂ ਹੋਇਆ।
ਅੱਛਾ, ਉਹ ਵੀ।
ਜਿੱਦਾਂ ਸਾਨੂੰ ਤਾਂ ਕੋਈ ਇਹ ਵੀ ਨਹੀਂ ਪਤਾ ਵੀ ਇਹ ਲੜੇ ਆ ਜਾਂ ਨਹੀਂ ਲੜੇ।
ਅੱਛਾ।
ਇਹ ਤਾਂ ਇੱਥੇ ਪਤਾ ਲੱਗਾ ਕਿ ਵੀ ਇਦਾਂ ਇਦਾਂ ਗੱਲਬਾਤ ਉਹ ਮੁੰਡੇ।
ਇੱਕ ਜਸਵਿੰਦਰ ਸਿੰਘ ਪੁੱਤਰ ਬਲਬੀਰ ਸਿੰਘ ਵਾਸੀ ਕੁਤਬੀਵਾਲ ਜ਼ਖਮੀ ਹਾਲਤ ਵਿੱਚ ਉਹਦੇ ਪਰਿਵਾਰਕ ਮੈਂਬਰ ਸਿਵਲ ਹਸਪਤਾਲ ਲੈ ਕੇ ਆਏ ਸੀ, ਜਿਹੜਾ ਰਾਤ ਲੈ ਕੇ ਆਏ ਸੀ। ਉਸ ਤੋਂ ਬਾਅਦ ਹੁਣ ਜਾਂਚ ਜਾਰੀ ਆ, ਅਜੇ ਪਤਾ ਕਰ ਰਹੇ ਹਾਂ ਵੀ ਕਿਹੜੇ ਕਿਹੜੇ ਬੰਦਿਆਂ ਨੇ ਉਹਨੂੰ ਸੱਟਾਂ ਮਾਰੀਆਂ ਤੇ ਬਣਦੀ ਕਾਰਵਾਈ ਕੀਤੀ ਜਾਏਗੀ।